ਸਤਿ ਸ਼੍ਰੀ ਅਕਾਲ। ਅੱਜ ਆਪਾਂ ਕੈਨੇਡਾ ਦੀ ਇਮੀਗ੍ਰੇਸ਼ਨ 'ਚ ਆ ਰਹੇ ਕੁਝ ਵੱਡੇ ਬਦਲਾਵਾਂ ਦੀ ਗੱਲ ਕਰਾਂਗੇ। ਸੁਣਨ 'ਚ ਆਇਆ ਕਿ ਸਤੰਬਰ ਤੋਂ ਕੁਝ ਨਵੀਆਂ ਚੀਜ਼ਾਂ ਲਾਗੂ ਹੋ ਰਹੀਆਂ ਨੇ।
ਹਾਂਜੀ, ਬਿਲਕੁਲ, ਕਾਫੀ ਹਲਚਲ ਹੈ ਇਸ ਬਾਰੇ ਤੇ ਇਹ ਜਿਹੜੇ ਬਦਲਾਵ ਨੇ, ਇਹਨਾਂ ਨੂੰ ਸਮਝਣਾ ਜ਼ਰੂਰੀ ਹੈ।
ਹਾਂ, ਕਿਉਂਕਿ ਅਸਰ ਤਾਂ ਸਾਰਿਆਂ ਤੇ ਹੀ ਪੈਣਾ ਹੈ, ਚਾਹੇ ਕੋਈ ਆਉਣਾ ਚਾਹੁੰਦਾ ਹੋਵੇ ਜਾਂ ਉੱਥੇ ਪਹਿਲਾਂ ਤੋਂ ਹੋਵੇ। ਸਾਡੇ ਕੋਲ ਚਾਰ ਮੁੱਖ ਗੱਲਾਂ ਨੇ, ਆਪਾਂ ਇੱਕ ਇੱਕ ਕਰਕੇ ਦੇਖਦੇ ਹਾਂ।
ਬਿਲਕੁਲ, ਆਓ ਫਿਰ ਪਹਿਲੇ ਬਦਲਾਵ ਤੋਂ ਹੀ ਸ਼ੁਰੂ ਕਰੀਏ।
ਹਾਂਜੀ, ਪਹਿਲੀ ਗੱਲ ਹੈ LMIA work permit ਬਾਰੇ। ਸੁਣਿਆ ਕਿ ਤਨਖਾਹ ਵਾਲੀ ਸ਼ਰਤ ਬਦਲ ਰਹੀ ਹੈ। LMIA ਮਤਲਬ ਲੇਬਰ ਮਾਰਕੀਟ ਇੰਪੈਕਟ ਅਸੈਸਮੈਂਟ।
ਹਾਂ, ਉਹੀ ਜਿਸ ਵਿੱਚ EMPLOYER ਨੂੰ ਦਿਖਾਣਾ ਪੈਂਦਾ ਕਿ ਲੋਕਲ ਬੰਦਾ ਨਹੀਂ ਮਿਲਿਆ। ਹੁਣ ਗੱਲ ਇਹ ਹੈ ਕਿ ਨਵੇਂ ਨਿਯਮਾਂ 'ਚ ਜਿਹੜੇ ਬਾਹਰੋਂ ਕਾਮੇ ਸੱਦਣੇ ਨੇ LMIA ਤੇ, ਉਹਨਾਂ ਲਈ ਘੱਟੋ ਘੱਟ ਤਨਖਾਹ 32 ਤੋਂ 34 ਡਾਲਰ ਪ੍ਰਤੀ ਘੰਟਾ ਕਰਨੀ ਪੈ ਸਕਦੀ ਹੈ।
32 ਤੋਂ 34 ਡਾਲਰ, ਇਹ ਤਾਂ ਕਾਫੀ ਵਾਧਾ ਹੈ।
ਹਾਂਜੀ, ਕਾਫੀ ਹੈ। ਮਕਸਦ ਤਾਂ ਇਹੀ ਦੱਸਿਆ ਜਾ ਰਿਹਾ ਹੈ ਕਿ ਪਹਿਲਾਂ ਕੈਨੇਡਾ ਵਿੱਚੋਂ ਹੀ ਬੰਦੇ ਲੱਭਣ ਦੀ ਕੋਸ਼ਿਸ਼ ਕੀਤੀ ਜਾਵੇ।
ਤਾਂ ਫਿਰ ਇਸ ਨਾਲ ਮਤਲਬ ਜਿਹੜੇ ਆਪਣੇ ਭਾਰਤੀ ਜਾਂ ਪੰਜਾਬੀ ਭਾਈਚਾਰੇ ਦੇ ਲੋਕ LMIA ਰਾਹੀਂ ਆਉਣਾ ਚਾਹੁੰਦੇ ਨੇ, ਉਹਨਾਂ ਲਈ ਔਖਾ ਨਹੀਂ ਹੋ ਜਾਵੇਗਾ, ਖਾਸ ਕਰਕੇ ਜਿੱਥੇ ਤਨਖਾਹਾਂ ਇੰਨੀਆਂ ਨਹੀਂ ਹੁੰਦੀਆਂ?
ਹਾਂ, ਦੇਖੋ, ਅਸਰ ਤਾਂ ਪਵੇਗਾ ਯਕੀਨਨ। ਜਦੋਂ ਬਾਹਰੋਂ ਬੁਲਾਉਣਾ ਮਹਿੰਗਾ ਹੋਊਗਾ ਤਾਂ EMPLOYER ਸ਼ਾਇਦ ਲੋਕਲ ਨੂੰ ਪਹਿਲ ਦੇਵੇਗਾ। ਕੈਨੇਡੀਅਨਾਂ ਲਈ ਤਾਂ ਚੰਗਾ ਹੋ ਸਕਦਾ, ਪਰ ਬਾਹਰਲਿਆਂ ਲਈ ਮੁਸ਼ਕਿਲ ਵਧੇਗੀ, ਹੈ ਨਾ?
ਸਹੀ ਗੱਲ ਹੈ। ਇਹ ਸ਼ਾਇਦ ਉੱਚ ਹੁਨਰ ਵਾਲਿਆਂ ਤੇ ਜ਼ਿਆਦਾ ਫੋਕਸ ਕਰਨ ਦੀ ਕੋਸ਼ਿਸ਼ ਹੋਵੇ।
ਹੋ ਸਕਦਾ, ਬਿਲਕੁਲ।
ਅੱਛਾ, ਇੱਕ ਪਾਸੇ ਤਾਂ LMIA ਔਖਾ ਹੋ ਰਿਹਾ ਹੈ, ਪਰ ਦੂਜੇ ਪਾਸੇ PR ਲਈ ਕੋਈ ਨਵਾਂ ਰਾਹ ਵੀ ਖੁੱਲ ਰਿਹਾ ਹੈ, ਕੋਈ ਇਕਨੋਮਿਕ ਪਾਥਵੇ ਪਾਇਲਟ ਪ੍ਰੋਗਰਾਮ ਜਿਹਾ।
ਹਾਂਜੀ, ਇਹ ਵੀ ਖਬਰ ਹੈ। ਇਹ ਉਹਨਾਂ ਲੋਕਾਂ ਲਈ ਚੰਗੀ ਗੱਲ ਹੋ ਸਕਦੀ ਹੈ ਜਿਹੜੇ ਖਾਸ ਖੇਤਰਾਂ 'ਚ ਨੇ। ਇਹ ਇਕਨੋਮਿਕ ਪਾਥਵੇ ਪਾਇਲਟ ਪ੍ਰੋਗਰਾਮ ਸ਼ੁਰੂ ਹੋ ਰਿਹਾ ਹੈ।
ਇਹ ਕਿਹਨਾਂ ਲਈ ਹੈ ਖਾਸ?
ਇਹਦਾ ਮੁੱਖ ਫੋਕਸ ਹੈ ਜੀ ਸਕਿਲਡ ਵਰਕਰਾਂ ਤੇ, ਤੇ ਖਾਸ ਕਰਕੇ ਹੈਲਥ ਕੇਅਰ ਵਾਲਿਆਂ ਤੇ। ਤੁਹਾਨੂੰ ਪਤਾ ਹੀ ਹੈ ਕਿ ਕੈਨੇਡਾ 'ਚ ਹੈਲਥ ਕੇਅਰ ਵਰਕਰਾਂ ਦੀ ਕਿੰਨੀ ਲੋੜ ਹੈ।
ਹਾਂ, ਉਹ ਤਾਂ ਹੈ। ਤੇ ਪਾਇਲਟ ਪ੍ਰੋਗਰਾਮ ਦਾ ਕੀ ਮਤਲਬ ਹੋਇਆ? ਕੀ ਇਸ ਨਾਲ PR ਸੌਖੀ ਮਿਲੇਗੀ?
ਪਾਇਲਟ ਮਤਲਬ ਇਹ ਹਲੇ ਸ਼ੁਰੂਆਤੀ ਫੇਜ਼ 'ਚ ਹੈ। ਦੇਖਣਗੇ ਕਿਵੇਂ ਕੰਮ ਕਰਦਾ ਹੈ, ਫਿਰ ਸ਼ਾਇਦ ਪੱਕਾ ਕਰ ਦੇਣ। ਉਮੀਦ ਇਹੀ ਹੈ ਕਿ ਇਹਨਾਂ ਖਾਸ ਖੇਤਰਾਂ ਲਈ ਸ਼ਾਇਦ ਪੁਆਇੰਟ ਘੱਟ ਚਾਹੀਦੇ ਹੋਣ ਜਾਂ ਪ੍ਰੋਸੈਸ ਤੇਜ਼ ਹੋਵੇ। ਮਤਲਬ ਟਾਰਗੇਟਡ ਅਪਰੋਚ ਹੈ।
ਸਮਝ ਗਿਆ। ਚਲੋ, ਕੰਮ ਵਾਲਿਆਂ ਤੋਂ ਹੁਣ ਪਰਿਵਾਰਾਂ ਵੱਲ ਆਈਏ। ਇੱਕ 90 ਦਿਨਾਂ ਦਾ ਵਿਜ਼ਿਟਰ ਵੀਜ਼ਾ ਵੀ ਆ ਰਿਹਾ ਹੈ ਭੈਣ ਭਰਾਵਾਂ ਲਈ।
ਹਾਂਜੀ, ਇਹ ਤੀਜਾ ਵੱਡਾ ਬਦਲਾਵ ਹੈ। ਜਿਹੜੇ ਲੋਕ ਕੈਨੇਡਾ 'ਚ PR ਨੇ ਜਾਂ ਸਿਟੀਜ਼ਨ ਨੇ, ਉਹ ਆਪਣੇ ਭੈਣ ਭਰਾਵਾਂ ਨੂੰ 90 ਦਿਨਾਂ ਲਈ ਬੁਲਾ ਸਕਣਗੇ। ਇਸ ਲਈ ਇੱਕ ਸਪੈਸ਼ਲ ਵੀਜ਼ਾ ਕੈਟਾਗਰੀ ਬਣਾਈ ਜਾ ਰਹੀ ਹੈ।
ਅੱਛਾ, ਇਹ 10 ਸਾਲ ਵਾਲੇ ਮਲਟੀਪਲ ਐਂਟਰੀ ਵੀਜ਼ੇ ਤੋਂ ਕਿਵੇਂ ਵੱਖਰਾ ਹੈ? ਉਹ ਤਾਂ ਸੁਣਿਆ ਅੱਜਕੱਲ ਬਹੁਤ ਰਿਜੈਕਟ ਹੋ ਰਹੇ ਨੇ।
ਹਾਂ, ਇਹੀ ਫਰਕ ਹੈ। ਉਹ 10 ਸਾਲ ਵਾਲਾ ਅਲੱਗ ਹੈ, ਇਹ ਸਿਰਫ 90 ਦਿਨਾਂ ਲਈ ਹੋਵੇਗਾ। ਮਕਸਦ ਸ਼ਾਇਦ ਇਹੀ ਹੈ ਕਿ ਜਿਨ੍ਹਾਂ ਨੂੰ ਥੋੜੇ ਸਮੇਂ ਲਈ ਆਉਣਾ ਹੈ ਤੇ 10 ਸਾਲ ਵਾਲਾ ਨਹੀਂ ਮਿਲ ਰਿਹਾ, ਉਹਨਾਂ ਲਈ ਸੌਖਾ ਹੋ ਜਾਵੇ।
ਪਰ ਇਹਦੇ 'ਚ ਕੋਈ ਕਨਫਿਊਜ਼ਨ ਤਾਂ ਨਹੀਂ ਹੋਵੇਗੀ? ਮਤਲਬ ਲੋਕ ਇਹ ਤਾਂ ਨਹੀਂ ਸਮਝਣਗੇ ਕਿ 90 ਦਿਨ ਰਹਿ ਕੇ ਅੱਗੇ ਵਧਾ ਸਕਦੇ ਆ ਜਾਂ PR ਦਾ ਕੋਈ ਰਸਤਾ ਹੈ?
ਨਹੀਂ ਨਹੀਂ, ਇਹ ਬਹੁਤ ਕਲੀਅਰ ਕੀਤਾ ਗਿਆ ਹੈ ਕਿ ਇਹ ਸਖਤੀ ਨਾਲ 90 ਦਿਨਾਂ ਦਾ ਹੀ ਹੈ, ਉਸ ਤੋਂ ਬਾਅਦ ਵਾਪਸ ਜਾਣਾ ਪਵੇਗਾ। ਇਹ 10 ਸਾਲਾ ਵੀਜ਼ੇ ਦਾ ਬਦਲ ਨਹੀਂ, ਬਸ ਇੱਕ ਛੋਟੀ ਮੁਲਾਕਾਤ ਦਾ ਆਪਸ਼ਨ ਹੈ।
ਲੰਬੇ ਸਮੇਂ ਲਈ ਤਾਂ 10 ਸਾਲ ਵਾਲਾ ਹੀ ਅਪਲਾਈ ਕਰਨਾ ਪਊਗਾ।
ਠੀਕ ਹੈ, ਇਹ ਗੱਲ ਕਲੀਅਰ ਹੋਣੀ ਚਾਹੀਦੀ ਹੈ। ਚੌਥਾ ਬਦਲਾਅ, ਪਹਿਲਾਂ ਗੱਲ ਸੀ ਕਿ PR ਦੀ ਗਿਣਤੀ ਘਟਾਉਣਗੇ, ਪਰ ਹੁਣ ਕੁਝ ਹੋਰ ਸੁਣਨ ਚ ਆ ਰਿਹਾ।
ਹਾਂ, ਇਹ ਕਾਫੀ ਦਿਲਚਸਪ ਹੈ। ਪਹਿਲਾਂ ਲੱਗ ਰਿਹਾ ਸੀ ਕਿ ਸ਼ਾਇਦ ਇਮੀਗ੍ਰੇਸ਼ਨ ਟਾਰਗੇਟਸ ਘਟਣਗੇ, ਪਰ ਹੁਣ ਖਬਰਾਂ ਮੁਤਾਬਿਕ ਸਾਲਾਨਾ PR ਦੀ ਗਿਣਤੀ ਨੂੰ ਦੇਸ਼ ਦੀ ਕੁੱਲ ਆਬਾਦੀ ਨਾਲ ਜੋੜਨ ਦੀ ਗੱਲ ਹੈ।
ਆਬਾਦੀ ਨਾਲ ਜੋੜਨਾ, ਉਹ ਕਿਵੇਂ? ਕੋਈ ਉਦਾਹਰਣ?
ਮਤਲਬ ਜਿੰਨੀ ਕੈਨੇਡਾ ਦੀ ਆਬਾਦੀ ਹੋਵੇਗੀ, ਉਸ ਦਾ ਇੱਕ ਖਾਸ ਹਿੱਸਾ, ਇੱਕ ਪਰਸੈਂਟੇਜ ਕਹਿ ਲਓ, ਹਰ ਸਾਲ PR ਦਿੱਤੀ ਜਾਵੇਗੀ। ਜਿਵੇਂ ਮੰਨ ਲਓ ਆਬਾਦੀ 4.5 ਕਰੋੜ, 45 ਮਿਲੀਅਨ ਹੈ, ਤਾਂ ਸ਼ਾਇਦ ਸਰਕਾਰ 4.5 ਲੱਖ PR ਦੇਵੇ, ਜੋ ਕਿ ਲਗਭਗ 1% ਬਣਦਾ ਹੈ। ਤੇ ਸਭ ਤੋਂ ਵੱਡੀ ਗੱਲ, ਜਿਵੇਂ-ਜਿਵੇਂ ਆਬਾਦੀ ਵਧੇਗੀ, ਉਵੇਂ-ਉਵੇਂ PR ਦਾ ਟਾਰਗੇਟ ਵੀ ਵਧੇਗਾ। ਇਹ ਫਿਕਸ ਨਹੀਂ ਰਹੇਗਾ।
ਵਾਹ, ਤਾਂ ਮਤਲਬ ਘਟਾਉਣ ਦੀ ਬਜਾਏ ਇਹ ਆਬਾਦੀ ਦੇ ਵਾਧੇ ਨਾਲ ਵਧਣਗੇ। ਇਹ ਤਾਂ ਪਹਿਲਾਂ ਵਾਲੀ ਸੋਚ ਤੋਂ ਬਿਲਕੁਲ ਉਲਟ ਹੈ।
ਹਾਂਜੀ, ਬਿਲਕੁਲ। ਇਹ ਇੱਕ ਤਰ੍ਹਾਂ ਨਾਲ ਡਾਇਨਾਮਿਕ ਸਿਸਟਮ ਬਣਾਉਣ ਦੀ ਕੋਸ਼ਿਸ਼ ਹੈ।
ਤਾਂ ਕੁੱਲ ਮਿਲਾ ਕੇ ਇਹ ਚਾਰ ਮੁੱਖ ਬਦਲਾਵ ਨੇ ਜਿਹੜੇ ਸਤੰਬਰ ਤੋਂ ਆ ਸਕਦੇ ਨੇ। LMIA ਮਹਿੰਗਾ ਪਰ ਸਕਿਲਡ ਤੇ ਹੈਲਥ ਕੇਅਰ ਲਈ ਨਵਾਂ PR ਰਾਹ, ਭੈਣ ਭਰਾਵਾਂ ਲਈ 90 ਦਿਨ ਦਾ ਸਪੈਸ਼ਲ ਵੀਜ਼ਾ ਪਰ ਸਖਤ ਸ਼ਰਤਾਂ ਨਾਲ, ਤੇ PR target ਹੁਣ ਆਬਾਦੀ ਨਾਲ ਜੁੜਨਗੇ।
ਬਿਲਕੁਲ ਸਹੀ ਸੰਖੇਪ ਹੈ। ਇਹ ਚਾਰੇ ਕਦਮ ਦੱਸਦੇ ਨੇ ਕਿ ਕੈਨੇਡਾ ਆਪਣੀ ਇਮੀਗ੍ਰੇਸ਼ਨ ਪਾਲਿਸੀ ਨੂੰ ਦੇਸ਼ ਦੀਆਂ ਲੋੜਾਂ, ਜਿਵੇਂ ਇਕਨੋਮੀ, ਲੇਬਰ ਮਾਰਕੀਟ ਤੇ ਆਬਾਦੀ ਦੇ ਟੀਚਿਆਂ ਨਾਲ, ਕੀ ਕਹਿੰਦੇ ਆ, ਅਲਾਈਨ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ।
ਹੁਣ ਦੇਖਣਾ ਇਹ ਹੈ ਕਿ ਜ਼ਮੀਨੀ ਪੱਧਰ ਤੇ ਕਿਵੇਂ ਲਾਗੂ ਹੁੰਦੇ ਨੇ ਤੇ ਲੰਮੇ ਸਮੇਂ 'ਚ ਇਹਨਾਂ ਦਾ ਅਸਲ ਅਸਰ ਕੀ ਹੁੰਦਾ।
ਸਹੀ ਗੱਲ ਹੈ। ਇਹ ਸੋਚਣ ਵਾਲੀ ਗੱਲ ਹੈ ਕਿ ਦੇਸ਼ ਆਪਣੀਆਂ ਆਰਥਿਕ ਲੋੜਾਂ, ਸਮਾਜਿਕ ਏਕਤਾ ਤੇ ਆਬਾਦੀ ਦੇ ਟੀਚਿਆਂ ਵਿੱਚ ਸੰਤੁਲਨ ਕਿਵੇਂ ਬਣਾਏਗਾ ਇਹਨਾਂ ਨੀਤੀਆਂ।